ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਸੁਖਪਾਲ ਸਿੰਘ, ਇਹ ਗੱਡੀ ਤੁਸੀਂ ਚਲਾਉਂਦੇ ਹੋ?
ਹਾਂਜੀ ਹਾਂ।
ਤੇ ਕੀ ਵਾਪਰਿਆ ਕੀ ਹੈ, ਕੀ ਗੱਲਬਾਤ ਹੋਈ ਹੈ?
ਇਹ ਧੁੰਦ ਕਰਕੇ ਜੀ ਮੇਰੇ ਮੂਹਰੇ ਟਰੈਲੀ ਆ ਗਈ ਜੀ। ਟਰੈਲੀ ਮਗਰ ਕੋਈ ਰਿਫੈਕਟਰ ਵਗੈਰਾ ਕੁਛ ਲਾਈਟਾਂ ਲੂਟਾਂ ਹੈ ਨਹੀਂ ਸੀਗੀਆਂ। ਸੱਜੇ ਪਾਸੇ ਪੁਲੀਆਂ ਪਈਆਂ ਜੀ। ਪੁਲੀਆਂ ਤੋਂ ਸਾਈਡ ਲੈਂਦੇ ਲੈਂਦੇ ਉਹ ਗੱਡੀ ਪੋਲੇ ਥਾਂ ਕਰਕੇ ਦਬ ਗਈ ਜੀ ਤੇ ਦਬਦੀ ਦਬਦੀ ਗੱਡੀ ਹੌਲੀ ਹੌਲੀ ਪਲਟ ਗਈ ਜੀ।
ਸੱਟ ਫੇਟ ਤੋਂ ਬਚਾ ਰਿਹਾ?
ਕਿਸੇ ਦੇ ਸੱਟ ਨਹੀਂ ਜੀ, ਕਿਸੇ ਦੇ ਟੀਚਰ ਸੀਗੇ ਦੋ, ਉਹਨਾਂ ਨੇ ਬੱਚੇ ਕੱਢ ਲਏ ਸੀਗੇ ਸਾਰੇ। ਬਾਕੀ ਪਿੰਡ ਵਾਲੇ ਲੋਕ।
ਕਿਵੇਂ ਕੱਢਿਆ ਗਿਆ ਬੱਚਿਆਂ ਨੂੰ ਮੌਕੇ ਤੇ?
ਮੈਂ ਮੂਹਰਲਾ ਸ਼ੀਸ਼ਾ ਕੱਢਤਾ ਜੀ, ਇੱਕ ਇੱਕ ਮਗਰਲਾ ਸ਼ੀਸ਼ਾ ਭੰਨ ਲਿਆ ਜੀ, ਐਮਰਜੈਂਸੀ ਸ਼ੀਸ਼ਾ ਭੰਨ ਲਿਆ ਸੀਗਾ ਜੀ, ਇੱਕ ਫਰੰਟ ਸ਼ੀਸ਼ਾ ਕੱਢ ਲਿਆ ਜੀ। ਤੇ
ਕਿਹੜੀ ਕਿਹੜੀ ਕਲਾਸ ਦੇ ਸੀਗੇ ਬੱਚੇ?
ਬੱਚੇ ਸਾਰੇ ਹੀ ਆ ਜੀ ਤਕਰੀਬਨ।
ਕਿੰਨੇ ਕਿੰਨੇ ਹੋ ਸਕਦੇ, ਵੱਡੀ ਕਲਾਸ ਦੇ ਕਿ ਛੋਟੀਆਂ ਦੇ?
ਛੋਟੀਆਂ ਕਲਾਸਾਂ ਦੇ ਵੱਧ ਆ ਜੀ, ਵੱਡੇ ਛੋਟੇ ਦੇ ਘੱਟ ਆ ਗਏ।
ਫਿਰ ਤੁਸੀਂ ਸਕੂਲ ਪ੍ਰਬੰਧਕਾਂ ਨੂੰ ਦਿੱਤੀ ਜਾਣਕਾਰੀ?
ਹਾਂਜੀ, ਸਕੂਲ ਵਾਲਿਆਂ ਨੂੰ ਫੋਨ ਕਰਤਾ ਸੀ, ਬਾਕੀ ਪਿੰਡ ਵਾਲੇ ਸਰਪੰਚ ਨੂੰ ਫੋਨ ਕਰਤਾ ਸੀ। ਸਰਪੰਚ ਮੈਂਬਰ ਸਾਰੇ ਆ ਗਏ ਸੀਗੇ ਜੀ। ਉਹਨਾਂ ਨੇ ਆ ਕੇ ਮਦਦ ਕਰੀ ਆ, ਕੱਢਤਾ ਜੀ।
ਕੁੱਲ ਮਿਲਾ ਕੇ ਬਚਾ ਰਿਹਾ ਗਾ ਅਖੀਰ ਤੇ।
ਹਾਂਜੀ ਹਾਂ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ।
ਬਾਈ, ਜਿਹੜੇ ਇਹ ਬੱਸ ਹਾਦਸਾ ਹੋਇਆ, ਕੀ ਮੰਨਦੇ ਹੋ ਉਹਨੂੰ ਤੇ ਬਚਾ ਰਿਹਾ ਗਾ ਕੁੱਲ ਮਿਲਾ ਕੇ?
ਬੱਚਿਆਂ ਦਾ ਕਹਿੰਦੇ ਬਚਾ ਜੀ ਆ, ਰਾਹ ਦੇ ਕਾਰਨ ਆ ਪਾਈਪਾਂ ਪਈਆਂ ਜੀ। ਇਹ ਬੱਚੇ ਇੱਧਰ ਰਾਹ ਨੀਵਾਂ ਗਾ, ਬੱਸ ਤਾਂ ਪਲਟੀ ਆ, ਪਾਈਪਾਂ ਦੇ ਕਾਰਨ ਜ਼ਿਆਦਾ ਹੋਇਆ ਕੰਮ। ਇਹ ਸਾਈਡਾਂ ਤੇ ਹੋਣੀਆਂ ਚਾਹੀਦੀਆਂ, ਨਿੱਕੇ ਨਿੱਕੇ ਕੱਲਾ ਕੱਲਾ ਬੱਚਿਆਂ ਦੇ ਮਾਂ ਪਿਓ ਦੇ ਇੱਕ ਇੱਕ ਬੱਚਾ ਹੈਗਾ। ਇਹ ਜ਼ਰੂਰੀ ਆ, ਇਹ ਪਾਈਪਾਂ ਨੂੰ ਚੱਕਣੀਆਂ ਚਾਹੀਦੀਆਂ ਜਿਹਨੂੰ ਪਾਸੇ ਕਰੋ ਕਰਨ ਤੇ ਬੱਸਾਂ ਦਾ ਐਕਸੀਡੈਂਟ ਇਸ ਕਰਕੇ ਹੀ ਹੋ ਰਿਹਾ ਵੱਧ ਤਾਂ।
ਕਾਹਦੀਆਂ ਪਾਈਪਾਂ ਜੀ ਇਹ?
ਇਹ ਪਾਣੀ ਪੂਣੀ ਵਾਲੇ ਲੱਗਦੇ ਮੈਨੂੰ ਤਾਂ ਜੀ, ਵੱਡੀਆਂ ਵੱਡੀਆਂ ਪਾਈਪਾਂ ਤੁਸੀਂ ਦਿਖਾ ਸਕਦੇ ਹੋ, ਦੇਖੋ ਕਿੱਡੀਆਂ ਕਿੱਡੀਆਂ ਪਾਈਪਾਂ ਪਈਆਂ, ਰਾਹ ਦੇ ਉੱਤੇ ਹੀ ਪਈਆਂ ਇਹ।
ਇਹ ਪੰਜਾਂ ਮੋੜ ਤੇ ਪਈਆਂ ਇਹ?
ਇਹ ਮੋੜ ਤੇ ਹੈ ਜੀ, ਇਹ ਮੋੜ ਵਾਲਾ ਕੰਮ ਹੀ ਹੈ ਜੀ ਇਹ।
ਅੱਛਾ, ਵੀ ਵੱਡਾ ਹਾਦਸਾ ਹੋ ਸਕਦਾ ਸੀ।
ਹਾਂ, ਬੱਚਿਆਂ ਦੀਆਂ ਜਾਨਾਂ ਚਲੀਆਂ ਜਾ ਸਕਦੀਆਂ ਜੀ ਇਹ ਪਾਈਪਾਂ ਦੇ ਕਾਰਨ। ਇੱਧਰ ਰਾਹ ਹੁਣ ਮਿੱਟੀ ਨੀ ਸਿੱਟੀ ਵੀ ਇਹਨਾਂ ਦੀ, ਇਹ ਨੀਵੇਂ ਬਹਿ ਗਈ ਬੱਸ। ਬੱਸ ਵਧੀਆ, ਡਰਾਈਵਰ ਵਧੀਆ ਹੈਗਾ, ਨਾ ਕੋਈ ਦਾਰੂ ਪੀਂਦਾ ਨਾ।
ਕੀ ਨਾਂ ਹੈਗਾ ਤੁਹਾਡਾ ਜੀ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਬਾਈ, ਇਹ ਜਿਹੜੀ ਘਟਨਾ ਵਾਪਰੀ, ਕੀ ਕਦੋਂ ਤੋਂ ਵਾਪਰੀ ਆ ਤੇ ਕਿਵੇਂ ਹੋਇਆ ਤੇ ਕਿਸ ਤਰ੍ਹਾਂ ਬਚਾ ਰਿਹਾ ਹੈਗਾ?
ਮੈਂ ਬਾਈ 8:45 ਦੀ ਗੱਲ ਹੈ ਬਾਈ, ਹੋਕਾ ਆਇਆ ਸੀਗਾ ਸਾਡੇ ਪਿੰਡ। ਮੇਰੇ ਆਪਦੇ ਖੁਦ ਦੇ ਦੋ ਬੱਚੇ ਆ ਬੱਸ 'ਚ ਤੇ ਅਸੀਂ ਨਾਲ ਦੀ ਨਾਲ ਪਿੰਡ ਵਾਸੀ ਉਹਦੀ ਭੱਜੇ ਆ। ਸਾਡੇ ਆਉਂਦਿਆਂ ਨੂੰ ਬਾਈ ਡਰਾਈਵਰ ਨੇ ਆਪਦੀ ਵਧੀਆ ਸੂਝ-ਬੂਝ ਨਾਲ ਜਵਾਕ ਸਾਰੇ ਸੇਫਲੀ ਬਾਹਰ ਕੱਢ ਲਏ ਸੀਗੇ। ਮੈਡਮਾਂ ਸੀਗੀਆਂ ਨਾਲ, ਟੀਚਰ ਸਾਰੇ ਸੀਗੇ ਸਕੂਲ ਦੇ, ਉਹਦੀ ਸਾਡੇ ਕਲਰਕ ਸਾਹਿਬ ਨੇ ਸਾਰੇ ਵਧੀਆ ਟਾਈਮ ਨਾਲ ਪਹੁੰਚ ਗਏ ਸੀਗੇ ਜੀ।
ਕਿਹੋ ਜਿਹਾ ਮਾਹੌਲ ਬਣ ਗਿਆ ਸੀ ਉਦੋਂ ਜਦੋਂ ਇਹ ਵਾਪਰਿਆ?
ਮਾਹੌਲ ਤਾਂ ਫਿਰ ਕੇਰਾਂ ਦਾ ਸਾਡੇ ਹੁਣ ਜੀ ਡਰ ਆਉਂਦਾ ਹੀ ਹੈ ਜੀ, ਜਵਾਕ ਨੇ ਆਪਦੇ ਛੋਟੇ ਛੋਟੇ ਜੀ, ਡਰ ਤਾਂ ਪਈ ਜਾਂਦਾ ਇੱਕਦਮ ਜੀ।
ਬੱਚਿਆਂ ਦਾ ਬਚਾ ਰਿਹਾ ਹੈਗਾ?
ਬੱਚੇ ਸਾਰੇ ਸਹੀ ਹੈ ਜੀ, ਝਰੀਟ ਵੀ ਨਹੀਂ ਲੱਗੀ ਜੀ, ਵਾਹਿਗੁਰੂ ਦੀ ਕਿਰਪਾ, ਸਾਰੇ ਸਹੀ ਨੇ ਜੀ।
ਉਹ ਛੁੱਟੀ ਕਰਤੀ ਪ੍ਰਸ਼ਾਸਨ ਨੇ ਉਹਨਾਂ ਨੂੰ?
ਹਾਂਜੀ ਹਾਂ, ਜਿਹੜੇ ਬੱਚੇ ਅਸੀਂ ਆਪ ਮੈਂ ਆਪਦੇ ਬੱਚੇ ਖੁਦ ਘਰੇ ਛੱਡਿਆ ਜੀ, ਸਹੀ ਨੇ ਬੱਚੇ, ਸਹੀ ਨੇ, ਸੇਫ ਨੇ ਸਾਰੇ ਬੱਚੇ ਜੀ।
ਕਿਵੇਂ ਕੱਢਿਆ ਗਿਆ ਸੀ ਬੱਚਿਆਂ ਨੂੰ ਫਿਰ ਇੱਥੋਂ ਜੀ?
ਬਸ ਡਰਾਈਵਰ ਨੇ ਮੂਹਰਲਾ ਸ਼ੀਸ਼ਾ ਭੰਨ ਲਿਆ, ਮਗਰਲਾ ਭੰਨ ਲਿਆ ਜੀ। ਕੁਝ ਵੱਡੇ ਬੱਚੇ ਵੀ ਸਾਡੇ ਪਿੰਡ ਦੇ ਵੀ ਆ, ਜੰਗੀਆਣੇ ਦੇ ਵੀ ਜੀ। ਵਧੀਆ ਜੀ, ਹਿੰਮਤ ਨਾਲ ਉਹਨਾਂ ਨੇ ਨਾਲ ਦੀ ਨਾਲ ਕੱਢ ਲਏ ਜੀ।
ਕਿੰਨੇ ਕੁ ਬੱਚੇ ਸੀ?
35-40 ਬੱਸੇ ਜੀ।
ਕੀ ਕਾਰਨ ਮੰਨਦੇ ਹੋ ਜਿਹੜਾ?
ਅਲਕੜਿਆਂ ਦੇ ਬੱਚੇ ਬਾਹਰੋਂ ਵੀ ਹੈ ਜੀ ਇਹ?
ਇਹ ਜੰਗੀਆਣਾ ਤੇ ਅਲਕੜਾ ਜੀ।
ਕਾਰਨ ਕੀ ਹੈ ਵੀਰੇ, ਕੀ ਕਾਰਨ ਰਿਹਾ?
ਕਾਰਨ ਤਾਂ ਰਾਹ ਦੀ ਆ ਜੀ, ਇੱਕ ਤਾਂ ਦਿੱਕਤ, ਇੱਕ ਧੁੰਦ ਦਾ ਹੋ ਗਿਆ ਜੀ। ਅੱਜ ਮੌਸਮ ਥੋੜਾ ਜਿਹਾ ਧੁੰਦ ਜ਼ਿਆਦਾ ਹੋ ਗਈ। ਇੱਕ ਸਾਈਡ ਸਾਡੇ ਇਧਰ ਪਾਈਪਲਾਈਨ ਪੈ ਰਹੀ ਆ ਪੁਲੀਆਂ ਨੇ ਉਹਦੀਆਂ ਜੀ, ਦੂਜੀ ਸਾਈਡ ਥੋੜੀ ਮਿੱਟੀ ਪੋਲੀ ਹੋਣ ਕਰਕੇ ਜੀ ਬੱਸ ਪਾਸ ਹੀ ਕਰਨ ਲੱਗੀ ਸੀਗੀ ਜੀ ਤੇ ਉਹ ਬਹਿ ਗਈ ਜੀ ਇੱਕਦਮ।
ਸਰ, ਜਿਹੜਾ ਇਹ ਘਟਨਾਕ੍ਰਮ ਵਾਪਰਿਆ ਬੱਸ ਪਲਟਣ ਵਾਲਾ, ਕੀ ਮਸਲਾ ਕੀ ਹੈ ਜੀ? ਇਹ ਕਿੰਨੇ ਕੁ ਵਜੇ ਦੀ ਗੱਲ ਆ, ਕਿੰਨੇ ਬੱਚੇ ਸੀ ਇਹਦੇ 'ਚ?
ਸਰ, ਇਹਦੇ ਵਿੱਚ ਮਤਲਬ ਕਿ 40 ਕੁ ਬੱਚੇ ਸੀਗੇ ਜੀ, 35 ਕੁ ਬੱਚੇ ਸੀਗੇ ਲਗਭਗ, ਵੱਡੀਆਂ ਕਲਾਸਾਂ ਦੇ ਲਗਭਗ ਬੱਚੇ ਸੀਗੇ ਇਹਦੇ ਵਿੱਚ, ਛੋਟੇ ਵੀ ਸੀਗੇ ਬੱਚੇ। ਇਹ ਅੱਜ ਮੌਸਮ ਦਾ ਕਾਰਨ ਇਹਦਾ ਵੱਡਾ ਕਾਰਨ ਬਣਿਆ। ਇੱਕ ਜੇ ਤੁਸੀਂ ਇੱਥੇ ਦੇਖ ਰਹੇ ਹੋ, ਆਹ ਰੋਡ ਦੇ ਉੱਪਰ ਇਹ ਪਾਈਪਾਂ ਪਈਆਂ, ਜੇ ਰਸਤਾ ਬਿਲਕੁਲ ਬਲੌਕ ਹੈ, ਉਧਰੋਂ ਟਰਾਲੀ ਆ ਗਈ, ਗੱਡੀ ਬਿਲਕੁਲ ਰੁਕ ਚੁੱਕੀ ਸੀ, ਇਧਰ ਪਾਣੀ ਲੱਗਿਆ ਕਰਕੇ ਕਣਕ ਨੂੰ ਬਹਿ ਗਈ, ਹੌਲੀ ਹੌਲੀ ਖੜੀ ਗੱਡੀ ਬੈਠੀ ਬੈਠੀ ਇੱਧਰ ਨੂੰ ਟੇਢੀ ਹੋਈ ਹੈ। ਤੇ ਇਸ ਦੇ ਵਿੱਚ ਥੋੜ੍ਹਾ ਜਿਹਾ ਮੌਸਮ ਤੇ ਆਹ ਇੱਕ ਰਸਤਾ ਜੋ ਇਹਨਾਂ ਦਾ ਕੀਤਾ ਹੋਇਆ ਵਾ ਸੀ, ਇਹਦਾ ਵੱਡਾ ਕਾਰਨ ਬਣਿਆ।
ਤੇ ਬੱਚਿਆਂ ਨੂੰ ਫਿਰ ਕਿਵੇਂ ਕੱਢਿਆ ਗਿਆ ਜੀ ਇੱਥੋਂ?
ਬੱਚਿਆਂ ਨੂੰ ਬਸ ਹੌਲੀ ਮਤਲਬ ਕਿ ਆਪ ਹੀ ਨਿਕਲਿਆ ਜੀ ਬੱਚੇ, ਕੋਈ ਗੱਲ ਨਹੀਂ। ਅਸੀਂ ਇੱਧਰ ਤੱਕ ਹੀ ਖੁੱਲ੍ਹ ਗਈ ਸੀ, ਵਿੱਚ ਸਾਡੇ ਟੀਚਰ ਸੀ, ਅਟੈਂਡੈਂਟ ਸੀਗੇ ਜੀ, ਇੱਕ ਅਟੈਂਡੈਂਟ ਸੀ, ਡਰਾਈਵਰ ਸੀਗੇ ਜੀ ਤੇ ਦੋ ਸਾਡੇ ਟੀਚਰ ਸੀਗੇ, ਤੇ ਉਹਨਾਂ ਨੇ ਬੱਚੇ ਆਰਾਮ ਨਾਲ ਕੱਢ ਲਏ ਜੀ।
ਇਹ ਕਿਹੜੀਆਂ ਤੋਂ ਕਿਹੜੀਆਂ ਕਲਾਸਾਂ ਤੱਕ ਦੇ ਹੋ ਸਕਦੇ ਬੱਚੇ ਜਿਹਦੇ 'ਚ?
ਸਰ, ਇਹ ਫਸਟ ਤੋਂ ਲੈ ਕੇ ਜੀ 10th ਤੱਕ ਦੇ ਬੱਚੇ ਸੀਗੇ ਜੀ।
ਸੱਟ ਫੇਟ ਦਾ ਬਚਾ ਰਿਹਾ ਜੀ?
ਬਿਲਕੁਲ ਕਿਸੇ ਬੱਚੇ ਦੇ ਵੀ ਇੱਕ ਝਰੀਟ ਵੀ ਨਹੀਂ ਲੱਗੀ ਜੀ, ਕਿਉਂਕਿ ਇਹ ਗੱਡੀ ਹੌਲੀ ਹੌਲੀ ਮਤਲਬ ਕਿ ਇੱਧਰ ਨੂੰ ਪਲਟੀ ਨਹੀਂ ਆਪਾਂ ਕਹਿ ਸਕਦੇ, ਬੈਠੀ ਹੈ ਗੱਡੀ, ਆਪਾਂ ਬਿਲਕੁਲ ਨਹੀਂ ਇਹਦੇ ਵਿੱਚ ਕਿਸੇ ਦਾ ਨੁਕਸਾਨ ਹੋਇਆ।
ਸਕੂਲ ਪ੍ਰਬੰਧਕਾਂ ਵੱਲੋਂ ਤੁਸੀਂ ਮੌਕੇ ਤੇ ਪਹੁੰਚੇ?
ਬਿਲਕੁਲ ਅਸੀਂ ਜੀ ਬਿਲਕੁਲ ਅਸੀਂ 10 ਮਿੰਟਾਂ ਵਿੱਚ ਅੰਦਰ ਪਹੁੰਚ ਗਏ। ਸਾਰੇ ਬੱਚਿਆਂ ਨੂੰ ਅਸੀਂ ਘਰੋਂ ਘਰੀ ਪਹੁੰਚਾ ਤਾ, ਸਾਰੇ ਬੱਚਿਆਂ ਨੂੰ ਉਹਨਾਂ ਨੂੰ ਛੁੱਟੀ ਕਰਤੀ, ਕਿਸੇ ਬੱਚੇ ਦੇ ਕੋਈ ਮਤਲਬ ਕਿ ਝਰੀਟ ਵੀ ਨਹੀਂ ਲੱਗੀ। ਅਸੀਂ ਸਾਰੇ ਬੱਚਿਆਂ ਨੂੰ ਆਪਦੇ ਤੌਰ ਤੇ ਗੱਡੀਆਂ 'ਚ ਅਸੀਂ ਘਰੇ ਪਹੁੰਚਾਤਾ ਜੀ।
ਇੱਕ ਹਾਦਸਾ ਵਾਪਰਿਆ ਸਕੂਲੀ ਵੈਨ ਨਾਲ ਜੀ, ਕੀ ਉਹਦੇ 'ਚ ਮੁੱਢਲੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਜੀ ਇਸ?
ਦੇਖੋ, ਇਹ ਹਾਦਸਾ ਕੁਦਰਤੀ ਹੋਇਆ। ਇਹਦੇ ਵਿੱਚ ਮਤਲਬ ਜੇ ਆਪਾਂ ਕਹਿ ਦਈਏ ਕਿਸੇ ਹੋਰ ਦੂਸਰੇ ਬੰਦੇ ਦਾ ਕੋਈ ਨਹੀਂ ਹੈ। ਇਹ ਜ਼ਰੂਰ ਸੀ ਵੀ ਬੱਚੇ ਨੂੰ ਲੈ ਕੇ ਆ ਰਹੀ ਸੀ ਵੈਨ, ਸਕੂਲ ਬੱਸ ਹੈ ਮਾਤਾ ਗੁਜਰੀ ਸਕੂਲ ਚੋਂ, ਤੇ ਉਹ ਜਦੋਂ ਓਵਰਟੇਕ ਕਰਕੇ ਲੰਘਣ ਲੱਗੀ ਤੇ ਦੂਸਰੇ ਪਾਸੇ ਤਾਜ਼ੀ ਮਿੱਟੀ ਪਾਈ ਸੀ, ਉਹ ਮਿੱਟੀ ਬਹਿ ਗਈ ਤੇ ਜਿਹਦੇ ਨਾਲ ਉਹ ਬੱਸ ਪਲਟ ਗਈ। ਪਰ ਇਹ ਵੀ ਗਨੀਮਤ ਰਹੀ ਵੀ ਮਹਾਰਾਜ ਦੀ ਮਿਹਰ ਰਹੀ ਵੀ ਕਿਸੇ ਬੱਚੇ ਨੂੰ ਕੋਈ ਚੋਟ ਨਹੀਂ ਆਈ ਤੇ ਬੱਚੇ ਠੀਕ ਠਾਕ ਸੀਗੇ, ਬੱਚੇ ਤੋਂ ਵੀ ਕੋਈ ਜ਼ਿਆਦਾ ਉਹ ਨਹੀਂ ਹੈ।
ਸਰ, ਤੁਸੀਂ ਵੀ ਮੌਕੇ ਤੇ ਪਹੁੰਚੇ ਸੀਗੇ, ਜਾਇਜ਼ਾ ਲਿਆ ਗਿਆ ਜੀ?
ਹਾਂ, ਉਹ ਜਾਇਜ਼ਾ ਲਿਆ ਜੀ। ਉਹ ਸੜਕ ਜਿਹੜੀ ਆ ਥੋੜ੍ਹੀ ਕੰਜਸਟਡ ਆ, ਛੋਟੀ ਰੋਡ ਹੈ, ਉਹਦੇ ਪਿੱਛੇ ਥੋੜ੍ਹਾ ਠੇਕੇਦਾਰਾਂ ਨੇ ਕੋਈ ਪਾਈਪਾਂ ਪੂਪਾਂ ਜਿਹੀਆਂ ਰੱਖੀਆਂ ਹੋਈਆਂ ਵੀ ਜਿਹੜੀਆਂ ਕੋਈ ਰੋਡਸ ਦੇ ਨਾਲ ਕੰਮ ਚੱਲਦਾ, ਬਟ ਉਹ ਉਹਨਾਂ ਨੂੰ ਚਾਹੀਦਾ ਸੀ ਵੀ ਆਪਣੇ ਕਿਤੇ ਗਰਾਊਂਡ 'ਚ ਰੱਖਣ ਜਾਂ ਸਾਈਡ 'ਤੇ ਕਿਤੇ ਆਪਣੇ ਪਲਾਟ 'ਚ ਲੈ ਕੇ ਰੱਖਣ, ਜਿਹਦੇ ਨਾਲ ਆਵਾਜਾਈ 'ਚ ਥੋੜ੍ਹਾ ਬਹੁਤਾ ਬੰਦੇ ਦੇ ਮਨ 'ਚ ਮਾਨਸਿਕ ਦਬਾਅ ਤਾਂ ਆਉਂਦਾ ਹੀ ਹੈ।
ਜਿਵੇਂ ਸਰ, ਚਲੋ ਇਹ 'ਚ ਹਾਦਸੇ 'ਚ ਬਚਾ ਰਿਹਾ, ਕਿ ਅੱਗੇ ਭਵਿੱਖ ਦੇ ਵਿੱਚ ਤੁਹਾਡੇ ਵੱਲੋਂ ਸਕੂਲਾਂ ਦੇ ਨਾਲ ਇਸ ਵਿਸ਼ੇ ਤੇ ਕੋਈ ਮੀਟਿੰਗ ਕੀਤੀ ਜਾਊਗੀ, ਬੱਸਾਂ ਵਾਲਿਆਂ ਨੂੰ ਸੁਚੇਤ
ਬਿਲਕੁਲ ਜੀ, ਅਸੀਂ ਸਾਰਿਆਂ ਨੂੰ ਜਾਗਰੂਕ ਵੀ ਕਰਦੇ ਹਾਂ, ਅਵੇਅਰ ਵੀ ਕਰਦੇ ਹਾਂ। ਇਹਦੇ ਵਿੱਚ ਗੌਰਮੈਂਟਸ ਦੀਆਂ ਗਾਈਡਲਾਈਨ ਆਈਆਂ ਹੋਈਆਂ ਵੀ ਜਿਹੜੀਆਂ ਇਹ ਬੱਸਾਂ ਨੇ ਇਹ ਅਪ ਟੂ the mark ਹੋਣੀਆਂ ਚਾਹੀਦੀਆਂ, RTA ਵੱਲੋਂ ਪਾਸ ਹੋਣੀਆਂ ਚਾਹੀਦੀਆਂ।
ਉਹਨਾਂ ਦੀਆਂ ਜਿਹੜੀਆਂ ਸੀਟਾਂ ਨੇ, ਅੰਦਰਲੀ ਜਿਹੜਾ ਹੈਗਾ ਉਹ ਬਹੁਤ ਵਧੀਆ ਹੋਣਾ ਚਾਹੀਦਾ, ਜਿਹਦੇ ਵਿੱਚ ਮੈਡੀਕਲ ਕਿੱਟ, ਜਿਹੜੀ ਵਧੀਆ ਮੈਡੀਕਲ ਕਿੱਟ ਉਹ ਵਿੱਚ ਹੋਣੀ ਚਾਹੀਦੀ ਹੈ, ਸੀਜ਼ ਫਾਇਰ ਵਿੱਚ ਹੋਣਾ ਚਾਹੀਦਾ, ਕੈਮਰਾ ਲੱਗਿਆ ਹੋਣਾ ਚਾਹੀਦਾ। ਈਵਨ ਦੋ ਲੇਡੀਜ਼ ਜਿਹੜੇ ਟੀਚਰ ਹੈ ਜਾਂ ਉਹਨਾਂ ਦੇ ਕੋਈ ਅਸਿਸਟੈਂਟ ਹੈ, ਉਹ ਬੱਚਿਆਂ ਨੂੰ ਸਕੂਲੋਂ ਮਤਲਬ ਸਕੂਲ ਤੋਂ ਲੈ ਕੇ ਆਉਣ ਅਤੇ ਸਕੂਲ ਤੋਂ ਛੁੱਟੀ ਤੋਂ ਛੱਡ ਕੇ ਆਉਣ ਤੱਕ, ਘਰ ਤੱਕ ਛੱਡ ਕੇ ਆਉਣ ਤੱਕ ਉਹ ਬੱਸ ਦੇ ਵਿੱਚ ਰਹਿਣਗੇ। ਯਾਨੀ ਆਖਰੀ ਬੱਚੇ ਤੱਕ ਜਿਹੜੇ ਉਹ ਲੇਡੀਜ਼ ਜਿਹੜੇ ਨਾਲ ਡਿਊਟੀ ਲਾਈ ਜਾਂਦੀ ਆ, ਉਹ ਨਾਲ ਹੋਣੇ ਚਾਹੀਦੇ ਆ। ਔਰ ਜਿਹੜਾ ਡਰਾਈਵਰ ਹੈ, ਉਹਦੇ ਲਈ ਇਹ ਵੀ ਉਹ ਸ਼ਰਾਬੀ ਕਬਾਬੀ ਨਹੀਂ ਹੋਣਾ ਚਾਹੀਦਾ, ਉਹਦੇ ਕੋਲ ਆਪਣਾ ਲਾਇਸੈਂਸ ਹੋਣਾ ਚਾਹੀਦਾ ਔਰ ਮੈਂਟਲੀ ਤੌਰ 'ਤੇ ਉਹ ਸਾਊਂਡ ਹੋਣਾ ਚਾਹੀਦਾ ਹੈ। ਅਤੇ ਬੱਸ ਜਿਹੜੀ ਹੈ ਉਹ ਵਧੀਆ ਹੋਣੀ ਚਾਹੀਦੀ, ਇਹ ਨਾ ਹੋਵੇ ਕੋਈ ਵੀ 80 ਮਾਡਲ ਰੱਖੀ ਫਿਰਦੇ ਹੋ।